ਮੁਰਦਾਬਾਦ! ਬੰਗਲਾਦੇਸ਼ ਸਰਕਾਰ, ਹਾਏ ਹਾਏ! धर्म के नाम पर हत्या बंद करो, बंद करो, बंद करो! धर्म के नाम पर हत्या बंद करो, बंद करो, बंद करो! धर्म के नाम पर हत्या बंद करो, बंद करो, बंद करो! दीपू की चीख न्याय दो, न्याय दो, न्याय दो! दीपू की चीख न्याय दो, न्याय दो, न्याय दो!
ਬੰਗਲਾਦੇਸ਼ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬੰਗਲਾਦੇਸ਼ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਬੰਗਲਾਦੇਸ਼ ਦੇ ਵਿਰੋਧ ਦੇ ਵਿੱਚ ਜੋ ਰੋਸ ਪ੍ਰਦਰਸ਼ਨ ਕੀਤਾ ਗਿਆ ਵਿਸ਼ਵ ਹਿੰਦੂ ਪ੍ਰੀਸ਼ਦ ਵੱਲੋਂ, ਅਸੀਂ ਸਾਰੇ ਇਕੱਠੇ ਹੋਏ ਹਾਂ। ਅਸੀਂ ਸਾਰੇ ਇਕੱਠੇ ਹੋਏ ਹਾਂ। ਜੋ ਉੱਥੇ ਵਿਨਮਰ ਹੱਤਿਆਵਾਂ ਹੋ ਰਹੀਆਂ ਨੇ, ਬਲਾਤਕਾਰ ਹੋ ਰਹੇ ਨੇ ਔਰ ਲੋਕਾਂ ਦੇ ਘਰਾਂ ਦੇ ਵਿੱਚ ਲੁੱਟਪਾਟ ਹੋ ਰਹੀ ਆ, ਉਸ ਰੋਸ ਵਜੋਂ ਅਸੀਂ ਸਾਰੇ ਇਕੱਠੇ ਹੋ ਕੇ ਇੱਥੇ ਬੜਾ ਭਾਰੀ ਰੋਸ ਪ੍ਰਦਰਸ਼ਨ ਕਰਕੇ ਪੁਤਲਾ ਫੂਕਿਆ ਵਾ। ਸੋ ਮੈਂ ਭਾਰਤ ਸਰਕਾਰ ਨੂੰ ਇੱਕ ਵਾਰ ਫਿਰ ਬੇਨਤੀ ਕਰਦਾ ਕਿ ਉਹ ਆਪਣੇ ਖਾਸ ਪ੍ਰਯਾਸ ਨਾਲ ਲੱਗੇ ਹੋਏ ਨੇ, ਪਰ ਬਹੁਤ ਸਖਤ ਪ੍ਰਯਾਸ ਦੀ ਲੋੜ ਆ ਜੋ ਸਾਡੇ ਹਿੰਦੂ ਭਰਾ, ਸਿੱਖ ਭਰਾ ਔਰ ਅਲਪਸੰਖਿਅਕ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ, ਉਹ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀ ਕੋਈ ਘਟਨਾ ਨਾ ਵਾਪਰੇ ਔਰ ਸਾਡੇ ਨਿਰਦੋਸ਼ ਸਨਾਤਨੀ ਹਿੰਦੂ ਭਰਾਵਾਂ ਦੀ ਕੋਈ ਹੱਤਿਆ ਨਾ ਹੋਵੇ। ਮੈਂ ਇਹ ਬੇਨਤੀ ਕਰਦਾ ਭਾਰਤ ਸਰਕਾਰ ਨੂੰ, ਮੋਦੀ ਜੀ ਨੂੰ ਕਿ ਸਿੱਧਾ ਸਿੱਧਾ ਇੰਟਰਫੇਅਰ ਕਰਕੇ ਇਹਨਾਂ ਹੱਤਿਆਵਾਂ ਨੂੰ ਰੋਕਿਆ ਜਾਵੇ।
ਜਿੱਦਾਂ ਅੰਸ਼ੂ ਜੀ ਨੇ ਦੱਸਿਆ ਵਾ ਕਿ ਆਪਣੇ ਬਟਾਲਾ ਵਾਸੀਆਂ ਨੂੰ ਸੁਚੇਤ ਰਹਿਣਾ ਚਾਹੀਦਾ ਹੈ ਕਿ ਜਿਹੜੇ ਇਹ ਦੁਕਾਨਾਂ ਕਿਰਾਏ ਤੇ ਦੇ ਰਹੇ ਆ, ਇਹਦੇ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਣਾ ਚਾਹੀਦਾ। ਆਪਣੇ ਜਿੰਨੇ ਵੀ ਅਸੀਂ ਬਟਾਲੇ ਵਾਸੀ ਆ, ਤਕਰੀਬਨ ਤਕਰੀਬਨ ਸਾਰੇ ਹੀ ਸਿਆਲਕੋਟ ਤੋਂ ਜਾਂ ਪੰਜਾਬ ਦੇ ਪੁਰਾਣੇ ਜਿਹੜਾ ਆਪਣਾ ਪਾਕਿਸਤਾਨ ਚ ਪੰਜਾਬ ਹੈ, ਉਧਰੋਂ ਉੱਜੜ ਕੇ ਇੱਧਰ ਆਏ ਹੋਏ ਆ ਤੇ ਉਹੀ ਹਾਲਾਤ ਹੀ ਇੱਥੇ ਫੇਰ ਪੈਦਾ ਕਰ ਰਹੇ ਆ। ਅੱਜ ਤੋਂ ਪੰਦਰਾਂ ਤੋਂ ਵੀਹ ਸਾਲ ਪਹਿਲਾਂ ਇੱਥੇ ਕਿੰਨੀ ਕੁ ਆਬਾਦੀ ਸੀ ਵਿਸ਼ੇਸ਼ ਸਮੁਦਾਇ ਦੀ, ਹੁਣ ਦੇਖੋ ਕਿੰਨੀ ਹੈ। ਮੇਰੇ ਹਿਸਾਬ ਨਾਲ ਚੱਕਰੀ ਦੇ ਵਿੱਚ ਘੱਟੋ ਘੱਟ ਨਹੀਂ ਦਸ ਤੋਂ ਪੰਦਰਾਂ ਦੁਕਾਨਾਂ ਕਿਰਾਏ ਤੇ, ਸਿਟੀ ਰੋਡ ਤੇ ਪੰਦਰਾਂ ਤੋਂ ਵੀਹ ਦੁਕਾਨਾਂ ਕਿਰਾਏ ਤੇ ਆ। ਇਹਦਾ ਵਿਸ਼ੇਸ਼ ਧਿਆਨ ਦਿੱਤਾ ਜਾਣਾ ਚਾਹੀਦਾ ਹੈ ਔਰ ਆਉਣ ਵਾਲੇ ਸਮੇਂ ਤੇ ਵਿਸ਼ਵ ਹਿੰਦੂ ਪ੍ਰੀਸ਼ਦ ਇਹਦੇ ਤੇ ਮੁਹਿੰਮ ਚਲਾਏਗਾ ਔਰ ਜਲਦ ਹੀ ਤਾਂ ਲੋਕਾਂ ਨੂੰ ਇਹਦੇ ਆਪ ਖਾਲੀ ਕਰਾਉਣ ਵਾਸਤੇ ਪ੍ਰੋਟੈਸਟ ਨਾ ਕਰਨਾ ਪਏ ਸਾਨੂੰ, ਇਹਦਾ ਧਿਆਨ ਦੇਣ।
ਰਜੇਸ਼ ਜੀ, ਇਸ ਦੇ ਬਾਰੇ ਸਰਕਾਰ ਨੂੰ ਕੀ ਅਪੀਲ ਕਰਦੇ ਹੋ?
ਸਰਕਾਰ ਨੂੰ ਅਪੀਲ ਆਹੀ ਆ ਕਿ ਇਹਦੇ ਤੇ ਧਿਆਨ ਦਿੱਤਾ ਜਾਵੇ ਔਰ ਸਰਕਾਰ ਨੂੰ ਜਿਹੜੀ ਜਨਸੰਖਿਆ ਨਿਯੰਤਰਣ ਕਾਨੂੰਨ ਹੈ, ਉਹ ਲਿਆਉਣਾ ਚਾਹੀਦਾ, ਕਿਉਂਕਿ ਇਹਨਾਂ ਦੀ ਜਨਸੰਖਿਆ ਹੀ ਇਹਨਾਂ ਦਾ ਪਰਮਾਣੂ ਹਥਿਆਰ ਆ।